ਕਰੋੜਾਂ ਮਿਲੀਅਨ ਲਾਇਆ ਮਿਲ ਰੌਕਟ ਬਣਦਾ, ਕਿੰਨੀ ਊਰਜਾ, ਕਿੰਨੇ ਬਲ ਨਾਲ।
ਹੂੰ ਹੂੰ ਹੂੰ
ਜਦੋਂ ਤੁਸੀਂ ਦੂਜੇ ਗ੍ਰਹਿ ਜਾਂਦੇ ਆ, ਗੱਭੇ ਧਵਲ ਹੈ, ਜਿੱਥੇ ਗੁਰ ਐਸ ਗ੍ਰਹਿ ਦੀ ਗੁਰੁੱਤਵਾਕਰਸ਼ਣ ਥੱਲੇ ਰਹਿ ਜਾਂਦੀ, ਉੱਪਰਲੇ ਗ੍ਰਹਿ ਦੀ ਉੱਪਰ, ਗੱਭੇ ਧਵਲ ਹੈ।
ਹੂੰ
ਉਹਨੂੰ ਜਦੋਂ ਕ੍ਰੋਸ ਕਰਨਾ ਹੈ ਉੱਥੇ ਬਹੁਤ ਬਲ ਚਾਹੀਦਾ, ਉੱਥੇ ਇੰਨਾ ਕੁ ਫਿਰ ਬਲ ਲੱਗਦਾ ਹੈ, ਇੰਨੀ ਕੁ ਊਰਜਾ ਲੱਗਦੀ ਹੈ ਉਹਨੂੰ ਕ੍ਰੋਸ ਕਰਨ ਵਾਸਤੇ। ਉਹਦੇ ਵਿੱਚ ਫਿਰ ਛੇਕ ਹੁੰਦਾ, ਉਹਨੂੰ ਓਜ਼ੋਨ ਪਰਤ ਕਹਿੰਦੇ ਨੇ।
ਹੂੰ ਹੂੰ
ਜਦੋਂ ਉਹਦੇ ਵਿੱਚ ਛੇਕ ਹੁੰਦਾ ਫਿਰ ਸੂਰਜ ਵਾਲੀਆਂ ਸਿੱਧੀਆਂ ਕਿਰਨਾਂ ਸਾਡੇ 'ਤੇ ਪੈਂਦੀਆਂ, ਜਿਹਨੂੰ ਪਰਾਈ ਬੈਂਗਣੀ ਕਿਰਨਾਂ ਕਹਿੰਦੇ ਆ।
ਹੂੰ
ਉਹਦੇ ਨਾਲ ਸਾਡੇ ਜਿਹੜੇ ਚਮੜੀ ਵਾਲੇ ਰੋਗ, ਭਿਆਨਕ ਭਿਆਨਕ ਰੋਗ ਲੱਗਣੇ ਸ਼ੁਰੂ ਹੋ ਗਏ ਆ। ਗਰਮੀ ਵੀ ਉਹਦੇ ਨਾਲ ਹੀ ਵਧੀ ਹੈ, ਹੈ ਨਾ।
ਹੂੰ
ਜਦੋਂ ਪ੍ਰਦੂਸ਼ਣ ਵੱਧਦਾ, ਇਹ ਵੀ ਪ੍ਰਦੂਸ਼ਣ ਹੀ ਹੈ। ਜਦੋਂ ਰੌਕਟ ਛੱਡਦਾ ਉਹਦੇ ਵਿੱਚੋਂ ਪ੍ਰਦੂਸ਼ਣ ਧੂੰਆਂ ਹੀ ਨਿਕਲਦਾ।
ਹੂੰ
ਅਤੇ ਜਿੱਦਾਂ ਇਹ ਜਾਂਦੇ, ਸਤਿਗੁਰੂ ਕਹਿੰਦੇ ਇੱਦਾਂ ਨਹੀਂ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਇਹਨਾਂ ਨੇ ਮਹਾਂਪੁਰਸ਼ਾਂ ਇਹ ਦੂਜੀ ਦੂਜੀ ਤਰ੍ਹਾਂ ਇਹ ਜਿੱਦਾਂ ਬਰਸਾਤੀ ਖੰਭ ਲੱਗਦੇ ਨੇ ਕੀੜਿਆਂ ਨੂੰ, ਇੱਕ ਤਾਂ ਜਿਹਨੂੰ ਪਰਮਾਨੈਂਟ ਖੰਭ ਹੁੰਦੇ ਆ, ਜਿਹਨੂੰ ਜਮਾਂਦਰੂ ਹੁੰਦੇ, ਇੱਕ ਬਰਸਾਤੀ ਕੀੜੇ ਵੀ ਹੁੰਦੇ ਆ।
ਹੂੰ ਹੂੰ ਹੂੰ
ਬਰਸਾਤੀ ਜਿਹੜੇ ਕੀੜੇ ਹੁੰਦੇ ਛਾਲ ਮਾਰਦੇ, ਉਹ ਸ਼ਮਾ ਕੋ ਜਾਂਦੇ, ਲਾਈਟ ਉਹਨਾਂ ਦੇ ਖੰਭ ਸਾੜਦੇ, ਫੇਰ ਥੱਲੇ ਡਿੱਗ ਪੈਂਦੇ ਆ।
ਹੂੰ
ਇਹ ਉੱਦਾਂ ਦੇ ਕੀੜੇ ਆ, ਇਹਨਾਂ ਨੂੰ ਮਹਾਰਾਜ ਨੇ ਗੁਰਬਾਣੀ 'ਚ ਕਿਹਾ। ਅਤੇ ਅਸਲ ਵਿੱਚ ਜਿਹਨੇ ਸੁਣਨਾ ਅਤੇ ਮਹਾਰਾਜ ਕਹਿੰਦੇ ਉਹ ਫਿਰ ਆਪਣੇ ਸਿਮਰਨ ਕਰਕੇ, ਅਭਿਆਸ ਕਰਕੇ ਤੁਸੀਂ ਦੇਖੋ ਸਭ ਕੁਛ।
ਪਰ ਉਹ ਜਾਂਦੇ ਆ, ਉਹਨਾਂ ਨੇ ਕੁਝ ਖੋਜਿਆ ਤਾਂ ਹੈ। ਜੇ ਨਾਸਾ ਗਿਆ, ਇਸਰੋ ਗਿਆ, ਕੁਝ ਖੋਜਣ ਵਾਸਤੇ ਹੀ ਗਏ ਆ ਕਿ ਚੰਦਰ ਚੰਦਰਮਾ ਤੇ ਜੇ ਪਾਣੀ ਵੀ ਖੋਜ ਖੋਜਿਆ ਹੀ ਹੈ, ਚੰਦਰਮਾ ਤੇ ਪਾਣੀ ਖੋਜਿਆ।
ਖੋਜਣ ਫਿਰ ਲੱਭਾ ਕੁਝ ਨਹੀਂ, ਕਹਿੰਦੇ ਹੈਗਾ ਹੈਗਾ ਕਹਿੰਦੇ ਫਿਰ ਕੁਝ ਨਾ ਕੁਝ, ਜੇ ਪਾਣੀ ਹੈਗਾ ਫਿਰ ਜੀਵਨ ਵੀ ਹੋ ਸਕਦਾ।
ਹੂੰ ਹੂੰ ਹੂੰ
ਜੇ ਦੇਖੋ ਪੰਜਾਂ ਤੱਤਾਂ ਨਾਲ ਫਿਰ ਜੀਵਨ ਵੀ ਹੋ ਸਕਦਾ ਆ। ਜੇ ਖੋਜਿਆ ਤਾਂ ਫਿਰ ਬਾਕੀ ਹੁਣ ਹੌਲੀ ਹੌਲੀ ਚੱਲੇਗੇ। ਪਰ ਜੇ ਇੱਧਰ ਨੂੰ ਗੁਰਬਾਣੀ ਵੱਲ ਨੂੰ ਆਉਣਗੇ, ਵਿਗਿਆਨ ਇੱਧਰ ਆਵੇਗਾ ਅਤੇ ਮਹਾਰਾਜ ਦੀ ਕਿਰਪਾ ਝੱਟ ਹੋਣੀ।
ਹੂੰ
ਜਿਹੜੇ ਇੰਨਾ ਕਰੋੜਾਂ ਹੀ ਮਿਲੀਅਨ ਨਾਲੇ ਸਮਾਂ ਕਿੰਨਾ ਲੱਗਦਾ ਜਾਣ ਨੂੰ, ਇੱਥੇ ਤੇ ਅੱਖ ਦੇ ਫਰੋਕੇ ਤੋਂ ਪਹਿਲਾਂ।
ਹੂੰ
ਬ੍ਰਹਮ ਜਿਹੜਾ ਗਿਆਨ ਹੈ, ਸੱਚੇ ਪਾਤਸ਼ਾਹ ਦੀ ਮਹਾਰਾਜ ਦੀ ਜਿਹੜੀ ਕਿਰਪਾ ਹੈ, ਇਹ ਤਾਂ ਉਹਦੀ ਕਿਰਪਾ ਹੈ।
ਚਲੋ ਨਾਸਾ ਨੇ, ਇਸਰੋ ਨੇ ਜਾਂ ਹੋਰ ਵੀ ਜਿਹੜੇ ਰਸ਼ੀਆ ਨੇ ਵੀ ਕੁਝ ਖੋਜਿਆ, ਪਰ ਜਿਹੜੇ ਇੱਦਾਂ ਗਏ ਆ, ਤੁਸੀਂ ਕਹਿੰਦੇ ਹੋ ਵੀ ਹਾਂ ਨਾਮ ਸਿਮਰਨ ਕਰਕੇ ਗਿਆ ਉਨ
ਫਿਰ ਤਾਂ ਗੁਰੂ ਨਾਨਕ ਸਾਹਿਬ ਨੂੰ ਆਪਾਂ ਝੂਠਾ ਕਵਾਂਗੇ, ਜਿਨ੍ਹਾਂ ਨੇ ਦੇਖਿਆ, ਜਿਨ੍ਹਾਂ ਨੇ ਸਭ ਕੁਝ ਸੁਣਿਆ, ਫਿਰ ਤਾਂ ਆਪਾਂ ਉਹਨਾਂ ਨੂੰ ਝੂਠੇ ਕਵਾਂਗੇ, ਇਹ ਗੱਲ ਹੋ ਹੀ ਨਹੀਂ ਸਕਦੀ।
ਹੂੰ ਹੂੰ
ਜਿਨ੍ਹਾਂ ਨੇ ਸੱਤਾਂ ਬਾਰੇ ਜ਼ਿਕਰ ਕੀਤਾ, ਚੌਦਾਂ ਬਾਰੇ
ਨਹੀਂ ਨਹੀਂ, ਮੈਂ ਕਹਿੰਦਾ ਹੋ ਸਕਦੀ ਹੈ, ਪਰ ਉਹਨਾਂ ਨੇ ਕੀ ਖੋਜਿਆ ਜਿਹੜੇ ਇੱਦਾਂ ਗਏ ਆ?
ਕਿਹਨਾਂ ਨੇ?
ਜਿਹੜੇ ਇੱਦਾਂ ਤੁਸੀਂ ਕਹਿ ਰਹੇ ਹੋ ਵੀ ਨਾਮ ਸਿਮਰਨ ਕਰਕੇ ਗਏ ਆ, ਫਿਰ ਉਹਨਾਂ ਨੇ ਕੀ ਖੋਜਿਆ?
ਤੇ ਖੋਜ ਤਾਂ ਇਹੀ ਹੈ ਕਿ ਜਦੋਂ ਜੋ ਦੇਖਿਆ ਉਹਨਾਂ ਨੇ ਉਹ ਦੱਸਿਆ ਸਾਨੂੰ ਗੁਰਬਾਣੀ ਗੁਰੂ ਦੇ ਰਾਹੀਂ, ਹੈ ਨਾ ਜੀ।
ਹੂੰ
ਕਿ ਇਸ ਧਰਤੀ ਦੇ ਇਲਾਵਾ ਹੋਰ ਵੀ ਧਰਤੀਆਂ ਆ। ਆਹ ਸਰੀਰ ਨੂੰ ਵੀ ਧਰਤੀ ਕਿਹਾ ਨਾ, ਹੈ ਨਾ। ਅੱਠੋਂ ਪਹਿਰੇ ਅੱਠ ਖੰਡ ਨਾਵਾਂ ਖੰਡ ਸਰੀਰ, ਇਹਨੂੰ ਸਰੀਰ ਨੂੰ ਵੀ, ਇਹਦੇ ਅੰਦਰ ਵੀ ਜੀਵ ਵੱਸਦੇ ਨੇ।
ਹੂੰ
ਇਹ ਸੈੱਲਾਂ ਰੂਪ ਦੇ ਵਿੱਚ ਕੋਈ ਖੂਨ ਨੂੰ ਸਾਫ਼ ਕਰਦੇ, ਕੋਈ ਮਿਹਦੇ ਨੂੰ ਸਾਫ਼ ਕਰਨ 'ਤੇ ਲੱਗੇ ਹੋਏ ਆ। ਇਹਦੇ ਵਿੱਚ ਵੀ ਇਹ ਵੀ ਕਾਇਆ, ਇਹ ਵੀ ਨਗਰੀ ਹੈ, ਇਹ ਵੀ ਧਰਤੀ।
ਹੂੰ
ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਵੀ ਉਹ ਕਰਤਾ ਪੁਰਖ ਨੇ ਨਾਮ ਦਾ ਇਹਦੇ ਵਿੱਚ ਬੀਜ ਪਾਇਆ। ਪਹਿਲਾਂ ਤਾਂ ਇਹਨੂੰ ਲੱਭ ਲਈਏ, ਇਹਨੂੰ ਖੋਜ ਲਈਏ, ਇਹਨੂੰ ਛੱਡ ਕੇ ਆਪਾਂ ਬਾਹਰ ਦੀਆਂ ਖੋਜਾਂ ਕਰਦੇ ਹਾਂ।
ਹੂੰ
ਇੱਧਰ ਦੇਖੋ, ਆਹ ਤਾਂ ਨੇੜੇ ਆ ਸੂਰਜ ਚੰਦਰਮਾ ਦੋ, ਜਿਹੜੀ ਖੋਜ ਅਸੀਂ ਅਸਲ ਸ਼ੁਰੂ ਹੋਣੀ ਪਰਮਾਤਮਾ ਦੀ, ਉਹ ਅੰਦਰੋਂ ਸ਼ੁਰੂ ਹੋਣੀ ਹੈ।
ਹੂੰ ਹੂੰ ਹੂੰ
ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੀ।
ਹੂੰ
ਤੇ ਜਿਹੜਾ ਹੁਣ ਉੱਦਾਂ ਗ੍ਰਹਿਾਂ ਨੂੰ ਜਾਂਦੇ ਆ ਤੇ ਉਹ ਤੇ ਪ੍ਰਦੂਸ਼ਣ ਦਾ ਕਾਰਨ ਵੀ ਹੈ।
ਹੂੰ
ਵਾਤਾਵਰਨ ਪ੍ਰਦੂਸ਼ਣ ਕਿੰਨਾ ਹੋ ਰਿਹਾ ਹੈ, ਗਰਮੈਸ਼ ਕਿੰਨੀ ਵੱਧ ਰਹੀ ਹੈ, ਹਨਾ।
ਹੂੰ ਹੂੰ ਹੂੰ
ਇੱਧਰ ਨੂੰ ਕੋਈ ਪ੍ਰਦੂਸ਼ਣ ਵਾਲੀ ਖੇਡ ਹੀ ਹੈ ਨਹੀਂ, ਹਨਾ।
ਹੂੰ
ਇੱਧਰ ਤਾਂ ਧਿਆਨ ਦੀ ਸਾਰੀ ਖੇਡ ਆ।
ਹੂੰ।
ਤੇ ਜਦੋਂ ਮਹਾਰਾਜ ਦੀ ਕਿਰਪਾ ਹੋ ਗਈ, ਧਿਆਨ ਨੂੰ ਮਹਾਰਾਜ ਨੇ ਸ਼ਬਦ ਨਾਲ ਜੋੜ ਦਿੱਤਾ, ਤੇ ਸ਼ਬਦ ਜਿੱਥੇ ਕਿੱਥੇ ਨਹੀਂ ਸ਼ਬਦ ਹੈਗਾ, ਬਿਨ ਨਾਮੇ ਨਾਹੀ ਕੋ ਥਾਉ। ਦੁਨੀਆ ਦੇ ਇਹੋ ਜਿਹੀ ਕੋਈ ਥਾਂ ਹੀ ਨਹੀਂ ਜਿੱਥੇ ਸ਼ਬਦ ਨਾ ਹੋਵੇ।
ਪਿਛਲੀ ਵਾਰੀ ਜਦੋਂ ਤੁਹਾਡੀ ਵੀਡੀਓ ਸੂਰਜ ਵਾਲੀ ਪਈ ਸੀ, ਉਸ 'ਤੇ ਬੜੇ ਲੋਕਾਂ ਨੇ ਇਹ ਵੀ ਕਿਹਾ ਸੀ ਵੀ ਇੱਦਾਂ ਕਿੱਦਾਂ ਹੋ ਸਕਦਾ, ਵੀ ਕੋਈ ਸੂਰਜ 'ਤੇ ਕਿੱਦਾਂ ਜਾ ਸਕਦਾ।
ਉਹ ਤਾਂ ਫਿਰ ਜੇ ਤੇ ਕਿਰਪਾ ਨਹੀਂ ਹੋਈ ਉਹਨੂੰ ਤਾਂ ਕਹਿਣਾ ਹੀ ਹੈ। ਹੁਣ ਜੇ ਤੇ ਕਿਰਪਾ ਹੋ ਗਈ ਤੇ ਉਹ ਤਾਂ ਕਹੇਗਾ ਹੀ ਕਹੇਗਾ ਕਿ ਸਤਿਗੁਰੂ ਦੀ ਕਿਰਪਾ ਹੋ ਗਈ।
ਹੂੰ
ਸਤਿਗੁਰ ਦੀ ਕਿਰਪਾ ਨਾਲ ਹੀ ਹੁੰਦਾ ਹੈ, ਬੰਦੇ ਦੇ ਵੱਸ ਨਹੀਂ ਹੈਗਾ।
ਕਿਉਂਕਿ ਹੀਟ ਹੈ। ਹੂੰ
ਸਤਿਗੁਰ ਕਿਰਪਾ ਆਪਣੀ ਕਿਰਪਾ ਨਾਲ ਹੀ ਦਿਖਾਉਂਦੇ ਨੇ, ਆਪਣੀ ਦਇਆ ਕਰਕੇ, ਆਪਣੀ ਮਿਹਰ ਕਰਕੇ ਜੋ ਦਿਖਾਉਣਾ ਮਹਾਰਾਜ ਆਪਣੀ ਕਿਰਪਾ ਨਾਲ ਹੀ ਦਿਖਾਉਂਦੇ ਨੇ। ਜਿੱਥੇ ਮਰਜ਼ੀ ਲੈ ਜਾਣ, ਸੂਰਜ ਤੇ ਲੈਣਾ, ਚੰਦਰਮੇ ਤੇ ਲੈ ਜਾਣ।
ਹੂੰ
ਨਾਲੇ ਐ ਸਰੀਰ ਥੋੜ੍ਹਾ ਤਾਂ ਸੂਖਸ਼ਮ ਸਰੀਰ, ਸੂਖਮ ਨੂੰ ਕੋਈ ਸਾੜ ਨਹੀਂ ਸਕਦਾ, ਪਾਣੀ ਡੋਬ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ, ਹਵਾ ਉਹਦਾ ਕੁਝ ਵਿਗਾੜ ਨਹੀਂ ਸਕਦੀ।
ਹੂੰ ਹੂੰ ਹੂੰ
ਸੂਖਮ ਨੂੰ ਤਾਂ ਕੋਈ ਚੀਜ਼ ਵਿਗਾੜੀ ਨਹੀਂ ਜਾਣਾ। ਸੂਖਮ ਨੇ ਐ ਸਰੀਰ ਨੇ ਤਾਂ ਜਾਣਾ, ਇਹ ਸਰੀਰ ਤਾਂ ਸੜੇਗਾ। ਜੇ ਸੂਰਜ ਦੀ ਗੱਲ ਆਉਂਦੀ ਹੈ ਤੇ ਆਹ ਸਰੀਰ ਤਾਂ ਫਿਰ ਸੜੇਗਾ।
ਹੂੰ ਹੂੰ
ਐ ਸਰੀਰ ਤਾਂ ਗੱਲੇ ਹੀ ਹੈ ਨਹੀਂ, ਗੱਲੇ ਸੂਖਮ ਸਰੀਰ ਦੀ ਹੈ।
ਹੂੰ
ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ, ਜਿਹੜੀ ਅੰਦਰ ਸੂਖਮ ਮੂਰਤ ਦੇ ਅੰਦਰ ਉਹ ਨਾਮ ਰਾਹੀਂ ਜਾਏਗੀ, ਹਨਾ ਜੀ।
ਹੂੰ
ਨਾਮ ਦੇ ਸਵਾਰ ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ, ਅਬਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ, ਹਨਾ। ਅਸੀਂ ਬਾਣੀ ਦੇ ਬਚਨ ਇਹ ਆਪਾਂ ਪੜ੍ਹੇ ਹੀ ਹੈ ਇਕੱਲੇ, ਇਹਨੂੰ ਕਮਾਇਆ ਨਹੀਂ ਨਾ। ਜਦੋਂ ਕਮਾਇਆ ਤੇ ਆਪਾਂ ਫਿਰ ਪ੍ਰਸ਼ਨ ਪੁੱਛਣ ਦੀ ਲੋੜ ਹੀ ਨਹੀਂ ਰਹਿੰਦੀ, ਫਿਰ ਦੱਸਣ ਪਛਾਉਣ ਦੀ ਲੋੜ।
ਹੂੰ
ਜਿਹਦਾ ਜਿਹਨੂੰ ਮਹਾਰਾਜ ਨੇ ਕਿਰਪਾ ਕਰਤੀ ਉਹ ਤਾਂ ਫਿਰ ਕਿਰਪਾ ਹੀ ਕਿਰਪਾ, ਉਹ ਤਾਂ ਫਿਰ ਪੁੱਛ ਰਹੇ ਹੋ, ਕਹਿੰਦਾ ਇਹ ਤਾਂ ਖੇਡ ਆ ਮਹਾਰਾਜ ਦੀ। ਕਰੋੜਾਂ ਮਿਲੀਅਨ ਲਾਇਆ ਮਿਲੀਅਨ ਰੌਕਟ ਬਣਦਾ, ਕਿੰਨੀ ਊਰਜਾ, ਕਿੰਨੇ ਬਲ ਨਾਲ।
ਹੂੰ ਹੂੰ ਹੂੰ
ਜਦੋਂ ਤੁਸੀਂ ਦੂਜੇ ਗ੍ਰਹਿ ਜਾਂਦੇ ਆ, ਗੱਭੇ ਧਵਲ ਹੈ, ਜਿੱਥੇ ਗੁਰ ਐਸ ਗ੍ਰਹਿ ਦੀ ਗੁਰੁੱਤਵਾਕਰਸ਼ਣ ਥੱਲੇ ਰਹਿ ਜਾਂਦੀ, ਉੱਪਰਲੇ ਗ੍ਰਹਿ ਦੀ ਉੱਪਰ, ਗੱਭੇ ਧਵਲ ਹੈ।
ਹੂੰ
ਉਹਨੂੰ ਜਦੋਂ ਕ੍ਰੋਸ ਕਰਨਾ ਹੈ ਉੱਥੇ ਬਹੁਤ ਬਲ ਚਾਹੀਦਾ, ਉੱਥੇ ਇੰਨਾ ਕੁ ਫਿਰ ਬਲ ਲੱਗਦਾ ਹੈ, ਇੰਨੀ ਕੁ ਊਰਜਾ ਲੱਗਦੀ ਹੈ ਉਹਨੂੰ ਕ੍ਰੋਸ ਕਰਨ ਵਾਸਤੇ। ਉਹਦੇ ਵਿੱਚ ਫਿਰ ਛੇਕ ਹੁੰਦਾ, ਉਹਨੂੰ ਓਜ਼ੋਨ ਪਰਤ ਕਹਿੰਦੇ ਨੇ।
ਹੂੰ ਹੂੰ
ਜਦੋਂ ਉਹਦੇ ਵਿੱਚ ਛੇਕ ਹੁੰਦਾ ਫਿਰ ਸੂਰਜ ਵਾਲੀਆਂ ਸਿੱਧੀਆਂ ਕਿਰਨਾਂ ਸਾਡੇ 'ਤੇ ਪੈਂਦੀਆਂ, ਜਿਹਨੂੰ ਪਰਾਈ ਬੈਂਗਣੀ ਕਿਰਨਾਂ ਕਹਿੰਦੇ ਆ।
ਹੂੰ
ਉਹਦੇ ਨਾਲ ਸਾਡੇ ਜਿਹੜੇ ਚਮੜੀ ਵਾਲੇ ਰੋਗ, ਭਿਆਨਕ ਭਿਆਨਕ ਰੋਗ ਲੱਗਣੇ ਸ਼ੁਰੂ ਹੋ ਗਏ ਆ। ਗਰਮੀ ਵੀ ਉਹਦੇ ਨਾਲ ਹੀ ਵਧੀ ਹੈ, ਹੈ ਨਾ।
ਹੂੰ
ਜਦੋਂ ਪ੍ਰਦੂਸ਼ਣ ਵੱਧਦਾ, ਇਹ ਵੀ ਪ੍ਰਦੂਸ਼ਣ ਹੀ ਹੈ। ਜਦੋਂ ਰੌਕਟ ਛੱਡਦਾ ਉਹਦੇ ਵਿੱਚੋਂ ਪ੍ਰਦੂਸ਼ਣ ਧੂੰਆਂ ਹੀ ਨਿਕਲਦਾ।
ਹੂੰ
ਅਤੇ ਜਿੱਦਾਂ ਇਹ ਜਾਂਦੇ, ਸਤਿਗੁਰੂ ਕਹਿੰਦੇ ਇੱਦਾਂ ਨਹੀਂ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਇਹਨਾਂ ਨੇ ਮਹਾਂਪੁਰਸ਼ਾਂ ਇਹ ਦੂਜੀ ਦੂਜੀ ਤਰ੍ਹਾਂ ਇਹ ਜਿੱਦਾਂ ਬਰਸਾਤੀ ਖੰਭ ਲੱਗਦੇ ਨੇ ਕੀੜਿਆਂ ਨੂੰ, ਇੱਕ ਤਾਂ ਜਿਹਨੂੰ ਪਰਮਾਨੈਂਟ ਖੰਭ ਹੁੰਦੇ ਆ, ਜਿਹਨੂੰ ਜਮਾਂਦਰੂ ਹੁੰਦੇ, ਇੱਕ ਬਰਸਾਤੀ ਕੀੜੇ ਵੀ ਹੁੰਦੇ ਆ।
ਹੂੰ ਹੂੰ ਹੂੰ
ਬਰਸਾਤੀ ਜਿਹੜੇ ਕੀੜੇ ਹੁੰਦੇ ਛਾਲ ਮਾਰਦੇ, ਉਹ ਸ਼ਮਾ ਕੋ ਜਾਂਦੇ, ਲਾਈਟ ਉਹਨਾਂ ਦੇ ਖੰਭ ਸਾੜਦੇ, ਫੇਰ ਥੱਲੇ ਡਿੱਗ ਪੈਂਦੇ ਆ।
ਹੂੰ
ਇਹ ਉੱਦਾਂ ਦੇ ਕੀੜੇ ਆ, ਇਹਨਾਂ ਨੂੰ ਮਹਾਰਾਜ ਨੇ ਗੁਰਬਾਣੀ 'ਚ ਕਿਹਾ। ਅਤੇ ਅਸਲ ਵਿੱਚ ਜਿਹਨੇ ਸੁਣਨਾ ਤੇ ਮਹਾਰਾਜ ਕਹਿੰਦੇ ਉਹ ਫਿਰ ਆਪਣੇ ਸਿਮਰਨ ਕਰਕੇ, ਅਭਿਆਸ ਕਰਕੇ ਤੁਸੀਂ ਦੇਖੋ ਸਭ ਕੁਛ।
ਪਰ ਉਹ ਜਾਂਦੇ ਆ, ਉਹਨਾਂ ਨੇ ਕੁਝ ਖੋਜਿਆ ਤਾਂ ਹੈ। ਜੇ ਨਾਸਾ ਗਿਆ, ਇਸਰੋ ਗਿਆ, ਕੁਝ ਖੋਜਣ ਵਾਸਤੇ ਹੀ ਗਏ ਆ। ਕਿ ਚੰਦਰ ਚੰਦਰਮਾ ਤੇ ਜੇ ਪਾਣੀ ਵੀ ਖੋਜ ਖੋਜਿਆ ਹੀ ਹੈ, ਚੰਦਰਮਾ ਤੇ ਪਾਣੀ ਖੋਜਿਆ।
ਖੋਜਣ ਫਿਰ ਲੱਭਾ ਕੁਝ ਨਹੀਂ, ਕਹਿੰਦੇ ਹੈਗਾ ਹੈਗਾ ਕਹਿੰਦੇ ਫਿਰ ਕੁਝ ਨਾ ਕੁਝ, ਜੇ ਪਾਣੀ ਹੈਗਾ ਫਿਰ ਜੀਵਨ ਵੀ ਹੋ ਸਕਦਾ।
ਹੂੰ ਹੂੰ ਹੂੰ
ਜੇ ਦੇਖੋ ਪੰਜਾਂ ਤੱਤਾਂ ਨਾਲ ਫਿਰ ਜੀਵਨ ਵੀ ਹੋ ਸਕਦਾ ਆ, ਜੇ ਖੋਜਿਆ ਤਾਂ ਫਿਰ ਬਾਕੀ ਹੁਣ ਹੌਲੀ ਹੌਲੀ ਚੱਲੇਗੇ। ਪਰ ਜੇ ਇੱਧਰ ਨੂੰ ਗੁਰਬਾਣੀ ਵੱਲ ਨੂੰ ਆਉਣਗੇ, ਵਿਗਿਆਨ ਇੱਧਰ ਆਵੇਗਾ ਤੇ ਮਹਾਰਾਜ ਦੀ ਕਿਰਪਾ ਝੱਟ ਹੋਣੀ।
ਹੂੰ
ਜਿਹੜੇ ਇੰਨਾ ਕਰੋੜਾਂ ਹੀ ਮਿਲੀਅਨ ਨਾਲੇ ਸਮਾਂ ਕਿੰਨਾ ਲੱਗਦਾ ਜਾਣ ਨੂੰ, ਇੱਥੇ ਤੇ ਅੱਖ ਦੇ ਫਰੋਕੇ ਤੋਂ ਪਹਿਲਾਂ।
ਹੂੰ
ਬ੍ਰਹਮ ਜਿਹੜਾ ਗਿਆਨ ਹੈ, ਸੱਚੇ ਪਾਤਸ਼ਾਹ ਦੀ ਮਹਾਰਾਜ ਦੀ ਜਿਹੜੀ ਕਿਰਪਾ ਹੈ, ਇਹ ਤਾਂ ਉਹਦੀ ਕਿਰਪਾ ਹੈ।
ਚਲੋ ਨਾਸਾ ਨੇ, ਇਸਰੋ ਨੇ ਜਾਂ ਹੋਰ ਵੀ ਜਿਹੜੇ ਰਸ਼ੀਆ ਨੇ ਵੀ ਕੁਝ ਖੋਜਿਆ, ਪਰ ਜਿਹੜੇ ਇੱਦਾਂ ਗਏ ਆ, ਤੁਸੀਂ ਕਹਿੰਦੇ ਹੋ ਵੀ ਹਾਂ ਨਾਮ ਸਿਮਰਨ ਕਰਕੇ ਗਿਆ ਉਨ
ਫਿਰ ਤੇ ਗੁਰੂ ਨਾਨਕ ਸਾਹਿਬ ਨੂੰ ਆਪਾਂ ਝੂਠਾ ਕਵਾਂਗੇ, ਜਿਨ੍ਹਾਂ ਨੇ ਦੇਖਿਆ, ਜਿਨ੍ਹਾਂ ਨੇ ਸਭ ਕੁਝ ਸੁਣਿਆ, ਫਿਰ ਤਾਂ ਆਪਾਂ ਉਹਨਾਂ ਨੂੰ ਝੂਠੇ ਕਵਾਂਗੇ, ਇਹ ਗੱਲ ਹੋ ਹੀ ਨਹੀਂ ਸਕਦੀ।
ਹੂੰ ਹੂੰ
ਜਿਨ੍ਹਾਂ ਨੇ ਸੱਤਾਂ ਬਾਰੇ ਜ਼ਿਕਰ ਕੀਤਾ, ਚੌਦਾਂ ਬਾਰੇ
ਨਹੀਂ ਨਹੀਂ, ਮੈਂ ਕਹਿੰਦਾ ਹੋ ਸਕਦੀ ਹੈ, ਪਰ ਉਹਨਾਂ ਨੇ ਕੀ ਖੋਜਿਆ ਜਿਹੜੇ ਇੱਦਾਂ ਗਏ ਆ?
ਕਿਹਨਾਂ ਨੇ?
ਜਿਹੜੇ ਇੱਦਾਂ ਤੁਸੀਂ ਕਹਿ ਰਹੇ ਹੋ ਵੀ ਨਾਮ ਸਿਮਰਨ ਕਰਕੇ ਗਏ ਆ, ਫਿਰ ਉਹਨਾਂ ਨੇ ਕੀ ਖੋਜਿਆ?
ਤੇ ਖੋਜ ਤਾਂ ਇਹੀ ਹੈ ਕਿ ਜਦੋਂ ਜੋ ਦੇਖਿਆ ਉਹਨਾਂ ਨੇ ਉਹ ਦੱਸਿਆ ਸਾਨੂੰ ਗੁਰਬਾਣੀ ਗੁਰੂ ਦੇ ਰਾਹੀਂ, ਹੈ ਨਾ ਜੀ, ਕਿ ਇਸ ਧਰਤੀ ਦੇ ਇਲਾਵਾ ਹੋਰ ਵੀ ਧਰਤੀਆਂ ਆ।
ਹੂੰ
ਆਹ ਸਰੀਰ ਨੂੰ ਵੀ ਧਰਤੀ ਕਿਹਾ ਨਾ, ਹੈ ਨਾ। ਅੱਠੋਂ ਪਹਿਰੇ ਅੱਠ ਖੰਡ ਨਾਵਾਂ ਖੰਡ ਸਰੀਰ, ਇਹਨੂੰ ਸਰੀਰ ਨੂੰ ਵੀ ਇਹਦੇ ਅੰਦਰ ਵੀ ਜੀਵ ਵੱਸਦੇ ਨੇ।
ਹੂੰ
ਇਹ ਸੈੱਲਾਂ ਰੂਪ ਦੇ ਵਿੱਚ ਕੋਈ ਖੂਨ ਨੂੰ ਸਾਫ਼ ਕਰਦੇ, ਕੋਈ ਮਿਹਦੇ ਨੂੰ ਸਾਫ਼ ਕਰਨ 'ਤੇ ਲੱਗੇ ਹੋਏ ਆ। ਇਹਦੇ ਵਿੱਚ ਵੀ ਇਹ ਵੀ ਕਾਇਆ ਹੈ, ਇਹ ਵੀ ਨਗਰੀ ਹੈ, ਇਹ ਵੀ ਧਰਤੀ, ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਵੀ ਉਹ ਕਰਤਾ ਪੁਰਖ ਨੇ ਨਾਮ ਦਾ ਇਹਦੇ ਵਿੱਚ ਬੀਜ ਪਾਇਆ।
ਹੂੰ
ਪਹਿਲਾਂ ਤਾਂ ਇਹਨੂੰ ਲੱਭ ਲਈਏ, ਇਹਨੂੰ ਖੋਜ ਲਈਏ, ਇਹਨੂੰ ਛੱਡ ਕੇ ਆਪਾਂ ਬਾਹਰ ਦੀਆਂ ਖੋਜਾਂ ਕਰਦੇ ਹਾਂ।
ਹੂੰ
ਇੱਧਰ ਦੇਖੋ, ਆਹ ਤਾਂ ਨੇੜੇ ਆ ਸੂਰਜ ਚੰਦਰਮਾ ਦੂਰ, ਜਿਹੜੀ ਖੋਜ ਅਸੀਂ ਅਸਲ ਸ਼ੁਰੂ ਹੋਣੀ ਪਰਮਾਤਮਾ ਦੀ, ਉਹ ਅੰਦਰੋਂ ਸ਼ੁਰੂ ਹੋਣੀ ਹੈ।
ਹੂੰ ਹੂੰ ਹੂੰ
ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ।
ਹੂੰ
ਤੇ ਜਿਹੜਾ ਹੁਣ ਉੱਦਾਂ ਗ੍ਰਹਿਾਂ ਨੂੰ ਜਾਂਦੇ ਆ ਤੇ ਉਹ ਤੇ ਪ੍ਰਦੂਸ਼ਣ ਦਾ ਕਾਰਨ ਵੀ ਹੈ।
ਹੂੰ
ਵਾਤਾਵਰਨ ਪ੍ਰਦੂਸ਼ਣ ਕਿੰਨਾ ਹੋ ਰਿਹਾ ਹੈ, ਗਰਮੈਸ਼ ਕਿੰਨੀ ਵੱਧ ਰਹੀ ਹੈ, ਹੈ ਨਾ।
ਹੂੰ ਹੂੰ ਹੂੰ
ਇੱਧਰ ਨੂੰ ਕੋਈ ਪ੍ਰਦੂਸ਼ਣ ਵਾਲੀ ਖੇਡ ਹੀ ਹੈ ਨਹੀਂ, ਹੈ ਨਾ।
ਹੂੰ।
ਇੱਧਰ ਤਾਂ ਧਿਆਨ ਦੀ ਸਾਰੀ ਖੇਡ ਆ।